ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਸ਼੍ਰੀ ਅਕੋਈ ਸਾਹਿਬ ਸੰਗਰੂਰ। ਨਗਰ ਅਕੋਈ ਸਾਹਿਬ ਦੀ ਪਵਿੱਤਰ ਧਰਤੀ ਨੂੰ ਚਾਰ ਗੁਰੂ ਸਾਹਿਬਾਨ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸਭ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਇਕਾਹਠ ਬਿਕਰਮੀ ਨੂੰ ਇੱਥੇ ਪਧਾਰੇ। ਉਸ ਸਮੇਂ ਇੱਥੇ ਕੋਈ ਨਗਰ ਨਹੀਂ ਸੀ, ਇਹ ਸਿਰਫ ਉਜਾੜ ਸੀ। ਜਦੋਂ ਸੰਗਤ ਗੁਰੂ ਜੀ ਦੇ ਮੁਖ ਤੋਂ ਬਾਣੀ ਦੇ kirtan ਦੀ ਆਵਾਜ਼ ਸੁਣ ਕੇ ਗੁਰੂ ਜੀ ਦੀ ਸ਼ਰਨ ਵਿੱਚ ਆਈ, ਗੁਰੂ ਜੀ ਦੀ ਜਲ ਪਾਣੀ ਨਾਲ ਸੇਵਾ ਕੀਤੀ, ਤਾਂ ਗੁਰੂ ਜੀ ਨੇ ਸੰਗਤ ਨੂੰ ਇਸ ਪਿੰਡ ਬਾਰੇ ਪੁੱਛਿਆ ਕਿ ਇਹ ਭਾਈ ਕਿਹੜਾ ਨਗਰ ਹੈ? ਤਾਂ ਇੱਕ ਮਾਈ ਨੇ ਆਖਿਆ, ਸਤਿਗੁਰੂ ਜੀ ਇੱਥੇ ਤਾਂ ਕੋਈ ਨਗਰ ਨਹੀਂ ਹੈ। ਗੁਰੂ ਜੀ ਨੇ ਸੰਗਤਾਂ ਨੂੰ ਕਿਰਤ ਕਰਨ, ਨਾਮ ਜਪਣ ਤੇ ਵੰਡ ਛਕਣ ਦੇ ਸਿਧਾਂਤ ਦਾ ਉਪਦੇਸ਼ ਦਿੱਤਾ ਤੇ ਆਖਿਆ, ਇੱਥੇ ਨਗਰ ਅਕੋਈ ਸਾਹਿਬ ਹੋਵੇਗਾ। ਸਮਾਂ ਪਾ ਕੇ ਨਗਰ ਦਾ ਨਾਂ ਅਕੋਈ ਸਾਹਿਬ ਪੈ ਗਿਆ। ਗੁਰੂ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਬਚਨ ਉਚਾਰ ਕੇ ਇਸ ਅਸਥਾਨ ਬਾਰੇ ਕਿਹਾ ਕਿ ਸਮਾਂ ਆਉਣ ਤੇ ਇੱਥੇ ਧਰਮਸ਼ਾਲਾ ਬਣੇਗੀ ਤੇ ਸੰਗਤ ਪੰਗਤ ਜੁੜਿਆ ਕਰੇਗੀ। ਇਹ ਅਸਥਾਨ ਸਿੱਖੀ ਦੇ ਕੇਂਦਰ ਬਣਨਗੇ। ਇੱਥੇ ਸਤਿਗੁਰੂ ਜੀ ਨੇ ਕੁਝ ਸਮਾਂ ਠਹਿਰ ਕੇ ਕਾਂਝਲੇ ਨਗਰ ਵੱਲ ਚਾਲੇ ਪਾ ਦਿੱਤੇ। ਫਿਰ ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਮਤ ਸੋਲਾਂ ਸੌ ਤਿਹੱਤਰ ਬਿਕਰਮੀ ਨੂੰ ਇਤਿਹਾਸ ਮੁਤਾਬਿਕ ਉਸ ਵਕਤ ਪਧਾਰੇ ਜਦੋਂ ਗੋਰਖਨਾਥ ਦੇ ਕੰਨ ਪਾਟੇ। ਸਾਧਾਂ ਨੇ ਨਾਨਕ ਮੱਤੇ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਪਿੱਪਲ ਨੂੰ ਅੱਗ ਲਾ ਦਿੱਤੀ ਤਾਂ ਬਾਬਾ ਗੁਰਦਿੱਤਾ ਜੀ ਦੇ ਚੇਲੇ ਅਲਮਸਤ ਨੇ ਅਰਦਾਸ ਕੀਤੀ। ਅਰਦਾਸ ਪ੍ਰਵਾਨ ਕਰਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ amritsarsahib ਤੋਂ ਨਾਨਕ ਮੱਤੇ ਨੂੰ ਜਾਂਦੇ ਸਮੇਂ ਮਾਣਕ ਚੰਦ ਪ੍ਰੇਮੀ ਦੇ ਪ੍ਰੇਮ ਵਸ ਹੋ ਕੇ ਇਸ ਸਥਾਨ ਤੇ ਪਧਾਰੇ। ਸੰਗਤਾਂ ਨੇ ਆਪ ਜੀ ਦੀ ਜੀ ਭਰ ਕੇ ਸੇਵਾ ਕੀਤੀ। ਗੁਰੂ ਸਾਹਿਬ ਨੇ ਇੱਥੇ ਦੁੱਧ ਤੇ ਪੁੱਤਰ ਵਰਦਾਨ ਦੀ ਬਖਸ਼ਿਸ਼ ਕੀਤੀ। ਜਿਸ ਕਰੀਰ ਨਾਲ ਆਪ ਜੀ ਨੇ ਘੋੜਾ ਬੰਨ੍ਹਿਆ, ਉਹ ਕਰੀਰ ਅੱਜ ਵੀ ਇੱਥੇ ਮੌਜੂਦ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਪਿੱਪਲੀ ਸਾਹਿਬ ਦਾ ਜੰਗ amritsarsahib ਦੀ ਪਾਵਨ ਧਰਤੀ ਤੇ ਲੜਿਆ ਤਾਂ ਉਸ ਸਮੇਂ ਜਿੱਥੇ ਜਿੱਥੇ ਗੁਰੂ ਸਿੱਖ ਸਿੱਖਾਂ ਨੂੰ ਪਤਾ ਲੱਗਿਆ ਤਾਂ ਸਾਰੇ ਸਿੰਘ ਗੁਰੂ ਸਾਹਿਬ ਦਾ ਸਾਥ ਦੇਣ ਲਈ ਚੱਲ ਪਏ।
ਪਿੰਡ ਲੌਂਗੋਵਾਲ ਤੋਂ ਭਾਈ ਮਣੀ ਸਿੰਘ ਦੇ ਪੁਰਖੇ ਚੌਧਰੀ ਭਾਈ ਕਾਲਾ ਇਸ ਜੰਗ ਵਿੱਚ ਸ਼ਾਮਿਲ ਹੋਣ ਲਈ ਕੈਂਬੋਵਾਲ ਤੋਂ ਚੱਲਿਆ। ਪੰਜ ਸੱਤ ਸਿੰਘਾਂ ਨੂੰ ਨਾਲ ਲੈ ਕੇ ਪਿੰਡ ਅਕੋਈ ਸਾਹਿਬ ਪਹੁੰਚਿਆ, ਜਿੱਥੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਚਰਨ ਪਾਏ ਹਨ। ਉਸ ਸਮੇਂ ਇੱਥੇ ਆ ਕੇ ਠਹਿਰਾਅ ਕੀਤਾ ਤਾਂ ਇਸ ਨਗਰ ਦੇ ਸਿੰਘ ਸੂਰਮਿਆਂ ਨੂੰ ਪਤਾ ਲੱਗਿਆ ਕਿ ਇਹ ਜਥਾ ਗੁਰੂ ਸਾਹਿਬ ਮਹਾਰਾਜ ਵੱਲੋਂ ਜੋ ਪਿੱਪਲੀਸਰ ਸਾਹਿਬ ਅੰਮ੍ਰਿਤਸਰ ਵਿਖੇ ਜੰਗ ਲੜੀ ਜਾ ਰਹੀ ਹੈ, ਉਸ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ। ਤਾਂ ਨਗਰ ਦੇ ਪੰਜ ਸੱਤ ਸਿੰਘ ਵੀ ਇਸ ਜੰਗ ਲਈ ਉਹਨਾਂ ਦੇ ਨਾਲ ਚੱਲ ਪਏ। ਇਹਨਾਂ ਨੇ ਇਸ ਜੰਗ ਵਿੱਚ ਲੜ ਕੇ ਜਿੱਤ ਪ੍ਰਾਪਤ ਕੀਤੀ ਤੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਫਿਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਨੇ ਅਨੰਦਪੁਰ ਸਾਹਿਬ ਤੋਂ ਮਾਲਵੇ ਨੂੰ ਤਾਰਨ ਲਈ ਤਿੰਨ ਸਾਲ ਦਾ ਪ੍ਰੋਗਰਾਮ ਬਣਾ ਕੇ ਚਾਲੇ ਪਾਏ। ਤਾਂ ਆਪ ਜੀ ਆਲੋ ਅਰਖ, ਭਵਾਨੀਗੜ੍ਹ, ਫੱਗੂਵਾਲਾ, ਘਰਾਚੋਂ, ਮੰਗਵਾਲ ਤੇ ਨਾਨਕਿਆਣਾ ਸਾਹਿਬ ਤੋਂ ਹੁੰਦੇ ਹੋਏ ਪੰਜ ਮੱਘਰ ਸੰਮਤ ਸਤਾਰਾਂ ਸੌ ਬਾਈ ਬਿਕਰਮੀ ਨੂੰ ਅਕੋਈ ਸਾਹਿਬ ਵਿਖੇ ਮਾਤਾ ਨਾਨਕੀ ਜੀ, ਮਹਿਲ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਭਾਈ ਨੱਥੂ ਰਾਮ ਜੀ ਰਬਾਬੀ ਤੇ ਜਥੇ ਸਮੇਤ ਇੱਥੇ ਠਹਿਰੇ ਤੇ ਕੀਰਤਨ ਕੀਤਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਰਾ ਸਰਬੰਸ ਵਾਰ ਕੇ ਮਾਛੀਵਾੜਾ, ਆਲਮਗੀਰ, ਰਾਏਕੋਟ, ਮੂਲੋਵਾਲ ਹੁੰਦੇ ਹੋਏ ਬਾਬਾ ਬੀਕਾ ਸਿੰਘ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇਸ ਪਾਵਨ ਸਥਾਨ ਤੇ ਪਹੁੰਚੇ, ਜਿਸ ਬਾਰੇ ਪੰਥ ਪ੍ਰਕਾਸ਼ ਦੀ ਪਹਿਲੀ ਜਿਲਦ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਇੰਜ ਲਿਖਿਆ: ਜਬ ਗੁਰ ਦਸਮ ਮਾਲਵੇ ਗਏ, ਨਗਰ ਅਕੋਈ ਉਤਰਤ ਭਏ। ਨਿਜ ਪਦ ਬੀਕੇ ਕੇ ਸੰਗ ਆਇਓ, ਭਾਗ ਉਦੇ ਗੁਰ ਦਰਸ਼ਨ ਪਾਇਓ। ਔਰ ਭਗਤ ਥੇ ਚਾਰ ਜਾਹਿ ਕੇ, ਬੀਕਾ ਪਰਚਿਓ ਸੰਗ ਤਾਹਿ ਕੇ। ਸੰਤ ਬਾਬਾ ਸ਼ਿਆਮ ਸਿੰਘ ਜੀ ਨੇ ਇਸ ਸਥਾਨ ਤੇ ਸਾਰੀ ਉਮਰ ਸੇਵਾ ਕੀਤੀ ਤੇ ਸਾਰੀ ਆਪਣੀ ਜਾਇਦਾਦ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਂ ਭੇਟ ਕੀਤੀ। ਇਸ ਸਥਾਨ ਤੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਬਾਬਾ ਗੁਰਦਿੱਤ ਸਿੰਘ ਜੀ, ਬਾਬਾ ਜੱਸਾ ਸਿੰਘ ਜੀ, ਬਾਬਾ ਨੰਦ ਸਿੰਘ ਜੀ ਦੁਸ਼ਹਿਰੇ ਬਾਗ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਤੇ ਕੀਰਤਨ ਕਰਦੇ ਰਹੇ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਤੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਇਸ ਸਥਾਨ ਤੇ ਪਾਤਸ਼ਾਹੀ ਪਹਿਲੀ, ਛੇਵੀਂ ਅਤੇ ਦਸਵੀਂ ਪਾਤਸ਼ਾਹੀ ਦੇ ਅਵਤਾਰ ਪੁਰਬ ਤੇ ਪੰਜਵੀਂ, ਨੌਵੀਂ ਪਾਤਸ਼ਾਹੀ ਦੇ ਸ਼ਹੀਦੀ ਦਿਵਸ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਾਉਣ ਦਿਹਾੜਾ ਸੋਲਾਂ, ਸਤਾਰਾਂ, ਅਠਾਰਾਂ ਪੋਹ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਹਰ ਮਹੀਨੇ ਦਸਵੀਂ ਦਾ ਦਿਹਾੜਾ ਬੜੀ ਸ਼ਰਧਾ ਪੂਰਵਕ ਇੱਥੇ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਅਕੋਈ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਸਾਡੇ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਦਰਸ਼ਨ ਸਿੰਘ ਜੀ ਆਮ ਸੰਗਤਾਂ ਨੂੰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣੂ ਕਰਵਾਉਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਸ੍ਰੀ ਅਕੋਈ ਸਾਹਿਬ, ਪਾਤਸ਼ਾਹੀ ਪਹਿਲੀ, ਛੇਵੀਂ, ਨੌਵੀਂ, ਦਸਵੀਂ, ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਪਹਿਲੀ ਉਦਾਸੀ ਵੇਲੇ ਮੁਬਾਰਕ ਚਰਨ ਪਾਏ ਸਤਿਗੁਰਾਂ ਨੇ। ਉਸ ਤੋਂ ਉਪਰੰਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਨੇ ਇਸ ਸਥਾਨ ਤੇ ਮੁਬਾਰਕ ਚਰਨ ਪਾਏ। ਉਹਨਾਂ ਦੀ ਯਾਦ ਦੇ ਵਿੱਚ ਕਰੀਰ ਸਾਹਿਬ ਨਾਲ ਉਹਨਾਂ ਨੇ ਘੋੜਾ ਬੰਨ੍ਹਿਆ, ਉਹ ਅੱਜ ਤੱਕ ਵੀ ਸੁਸ਼ੋਭਿਤ ਹੈ। ਉਸ ਤੋਂ ਉਪਰੰਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਮਾਲਵੇ ਦਾ ਉਹਨਾਂ ਨੇ ਦੌਰਾ ਕੀਤਾ, ਉਸ ਸਮੇਂ ਇਸ ਮੁਬਾਰਕ ਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਕੁਰਬਾਨ ਕਰਨ ਤੋਂ ਬਾਅਦ ਜਦੋਂ ਆਲਮਗੀਰ ਹੁੰਦੇ ਹੋਏ ਮੂਲਵਾਲ ਸਾਹਿਬ ਪਹੁੰਚੇ, ਇਸ ਸਥਾਨ ਦੇ ਕੁਝ ਸਿੰਘਾਂ ਦੀ ਬੇਨਤੀ ਤੇ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਸਥਾਨ ਤੇ ਪਾਏ ਜੀ। ਇਹ ਤਕਰੀਬਨ ਛੋਟਾ ਛੋਟੇ ਤੌਰ ਤੇ ਆਪ ਇਸ ਸਥਾਨ ਨੂੰ ਸ੍ਰੀ ਹਜੂਰ ਸਾਹਿਬ ਦਾ ਖਿਤਾਬ ਵੀ ਸਤਿਗੁਰਾਂ ਨੇ ਦਿੱਤਾ ਹੋਇਆ ਹੈ। ਜੋ ਇਸ ਸਥਾਨ ਦੇ, ਇਸ ਨਗਰ ਦੇ ਬਾਬਾ ਬਿਸ਼ਨ ਸਿੰਘ ਜੀ ਸਨ, ਉਹ ਸਤਿਗੁਰਾਂ ਦੇ ਮੁਬਾਰਕ ਸਥਾਨ ਸ੍ਰੀ ਹਜੂਰ ਸਾਹਿਬ ਵਿਖੇ ਹਰ ਸਾਲ ਪੈਦਲ ਯਾਤਰਾ ਕਰਕੇ ਜਾਂਦੇ ਸਨ। ਸੋ ਉੱਥੋਂ ਉਹਨਾਂ ਨੂੰ ਬਚਨ ਹੋਏ ਸੀ ਹਨ, ਭਾਈ ਤੁਸੀਂ ਆਪਣੇ ਸਥਾਨ ਨੂੰ ਆਪਣੇ ਨਗਰ ਦੇ ਵਿੱਚ ਆਪਣਾ ਸਥਾਨ ਪ੍ਰਗਟ ਕਰੋ, ਉੱਥੇ ਤੁਹਾਡਾ ਬਹੁਤ ਵੱਡਾ ਸਥਾਨ ਹੈ। ਉਸ ਨੂੰ ਹਜੂਰ ਸਾਹਿਬ ਦਾ ਉਹਨਾਂ ਨੇ ਖਿਤਾਬ ਦਿੱਤਾ ਕਿ ਤੁਹਾਡੇ ਤਾਂ ਆਪਣੇ ਸਥਾਨ ਤੇ ਆਪਣੇ ਪਿੰਡ ਦੇ ਵਿੱਚ ਹਜੂਰ ਸਾਹਿਬ ਹੈ। ਸੋ ਇਸ ਸਥਾਨ ਤੇ ਸਤਿਗੁਰਾਂ ਨੇ ਜਿਸ ਸਮੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੁਬਾਰਕ ਚਰਨ ਪਾਏ, ਦੁੱਧ ਅਤੇ ਪੁੱਤਰ ਦੀਆਂ ਦਾਤਾਂ ਬਖਸ਼ੀਆਂ। ਸਤਿਗੁਰਾਂ ਨੇ ਇਸ ਸਥਾਨ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਦੀਆਂ ਬਖਸ਼ਿਸ਼ਾਂ ਵੀ ਬਖਸ਼ੀਆਂ। ਜੋ ਵੀ ਮਾਈ ਭਾਈ ਸਰਧਾ ਧਾਰ ਕੇ ਸਥਾਨ ਤੇ ਮੁਬਾਰਕ ਦਰਸ਼ਨ ਕਰਦਾ ਹੈ, ਉਸ ਦੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।